ਸਾਧ ਸੰਗਤ, ਕਿਸਾਨਾਂ ਬਾਰੇ ਸੰਤਾਂ ਨੇ ਖੁਦ ਦੱਸਿਆ। ਸੁਰਾਜੇ ਦੀ ਰੂਪ ਰੇਖਾ, ਇਹ ਸਾਖੀ ਨੂੰ ਆਪਾਂ ਸਮਝਾਂਗੇ। ਚਾਰ ਸੌ ਬਹੱਤਰ ਪੇਜ ਤੇ ਅਗਮ ਅਗਾਧ ਪੁਰਖ ਕਿਤਾਬ ਦੇ ਵਿੱਚ ਇਹ ਸਾਖੀ ਮੌਜੂਦ ਹੈ। ਸਾਧ ਸੰਗਤ, ਆਪਾਂ ਇਹਨਾਂ ਚੀਜ਼ਾਂ ਨੂੰ ਸਮਝਣ ਦਾ ਯਤਨ ਕਰਾਂਗੇ। ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਦਿਨ ਸਵਰਾ ਸਵਰਾਜ ਬਾਰੇ ਅਖਬਾਰ ਦੇ ਵਿੱਚੋਂ ਇੱਕ ਲੇਖ ਬਾਬਾ ਅਤਰ ਸਿੰਘ ਜੀ ਮਹਾਂਪੁਰਖਾਂ ਨੂੰ ਪੜ੍ਹ ਕੇ ਸੁਣਾਇਆ ਗਿਆ। ਲੇਖ ਦੀ ਸਮਾਪਤੀ ਤੇ ਮਹਾਂਪੁਰਖਾਂ ਨੇ ਇਹ ਫਰਮਾਇਆ ਕਿ ਭਾਈ, ਜੇ ਵੱਡੀਆਂ ਵੱਡੀਆਂ ਤਨਖਾਹਾਂ ਲੈ ਕੇ ਹਿੰਦੁਸਤਾਨੀ ਪ੍ਰੇਮੀ ਕੁਰਸੀਆਂ ਤੇ ਬੈਠ ਕੇ ਐਸ਼ ਵਰਜ ਭੋਗੀ ਜਾਣ ਤਾਂ ਉਹ ਕਾਹਦਾ ਸਵਰਾਜ ਹੈ? ਜਿਤਨਾ ਚਿਰ ਕਿਸਾਨ ਦਾ ਹਾਲਾ ਮੁਆਫ ਨਹੀਂ ਹੁੰਦਾ, ਜਿੰਨਾ ਚਿਰ ਕਿਸਾਨ ਗਰੀਬੀ ਤੇ ਭੁੱਖ ਵਿੱਚ ਦਿਨ ਕੱਟੇਗਾ, ਜਿੰਨਾ ਚਿਰ ਅੰਨਦਾਤੇ ਕਿਸਾਨ ਨੂੰ ਸਤਿਕਾਰ ਪੂਰਵਕ ਰਿਆਇਤਾਂ ਨਹੀਂ ਮਿਲਦੀਆਂ, ਤਦ ਕਹਿੰਦੇ ਉਦੋਂ ਤੱਕ ਸਵਰਾਜ ਨਹੀਂ ਆਖਿਆ ਜਾ ਸਕਦਾ। ਅਫਸਰਾਂ ਦੀ ਜ਼ਿੰਦਗੀ ਸਾਦੀ ਹੋਵੇ, ਆਗੂ ਤੇ ਅਫਸਰ ਕੇਵਲ ਨਿਰਵਾਹ ਮਾਤਰ ਉਪਜੀਵਿਕਾ ਗ੍ਰਹਿਣ ਕਰਨ, ਕਿਉਂਕਿ ਸਾਦਾ ਜੀਵਨ ਹੋਵੇ, ਕਿਉਂਕਿ ਜਿਹੜੇ ਬੰਦੇ ਨੇ ਹਜ਼ਾਰਾਂ ਲੋਕਾਂ ਦਾ ਢਿੱਡ ਭਰਨਾ, ਲੱਖਾਂ ਲੋਕਾਂ ਨੂੰ ਅੰਨ ਪਹੁੰਚਾਉਣਾ, ਅੰਨ ਉਗਾ ਕੇ ਦੇਣਾ ਹੈ, ਸਾਧ ਸੰਗਤ ਉਹਨਾਂ ਬਾਰੇ ਬਾਬਾ ਅਤਰ ਸਿੰਘ ਜੀ ਮਹਾਂਪੁਰਖਾਂ ਨੇ ਪਹਿਲਾਂ ਹੀ ਗੱਲ ਕਰ ਦਿੱਤੀ ਸੀ ਉਹਨਾਂ ਦੇ ਜੀਵਨ ਦੇ ਵਿੱਚ। ਅੱਜ ਤੋਂ ਜੇ ਆਪਾਂ ਗੱਲ ਕਰੀਏ ਵੀ ਸੌ ਸਾਲ ਪਹਿਲਾਂ ਉਹਨਾਂ ਨੇ ਗੱਲ ਕਰ ਦਿੱਤੀ, ਇੱਕ ਸਦੀ ਪਹਿਲਾਂ ਹੀ ਗੱਲ ਹੋ ਗਈ ਸੀ ਸਾਧ ਸੰਗਤ, ਪਿਛਲੀ ਸਦੀ 'ਚ ਇਹ ਗੱਲ ਹੋ ਚੁੱਕੀ ਹੈ। ਕਹਿੰਦੇ ਸਭ ਵਾਸਤੇ ਆਮਦਨ ਦੀ ਹੱਦ ਨਿਯਮਤ ਹੋਵੇ, ਦੇਸ਼ ਦਾ ਖਜ਼ਾਨਾ ਵਿੱਦਿਆ, ਵਿਗਿਆਨ, ਸਵਸਥ ਧਰਮ ਅਤੇ ਸੇਵਾ ਉੱਪਰ ਖਰਚ ਹੋਵੇ, ਤਦ ਦੁਨੀਆ ਸੁਖੀ ਬਣ ਸਕਦੀ ਹੈ। ਸਾਧ ਸੰਗਤ, ਅੱਜ ਦੀਆਂ ਸਰਕਾਰਾਂ ਭਾਵੇਂ ਵੱਖੋ ਵੱਖਰੇ ਕੰਮਾਂ ਲਈ ਬਜਟ ਜ਼ਰੂਰ ਰੱਖਦੀਆਂ ਨੇ, ਪਰ ਉਸ ਬਜਟ ਨੂੰ ਸਹੀ ਸਮੇਂ ਤੇ ਸਹੀ ਕਾਰਜ ਤੇ ਨਹੀਂ ਲਗਾਇਆ ਜਾਂਦਾ। ਪਰ ਬਾਬਾ ਅਤਰ ਸਿੰਘ ਜੀ Mastuana sahib ਵਾਲਿਆਂ ਦੀ ਦੂਰ ਅੰਦੇਸ਼ੀ ਤੱਕੋ ਮਹਾਂਪੁਰਖਾਂ ਦੀ, ਜਿਨ੍ਹਾਂ ਨੇ ਇਹ ਗੱਲ ਪਹਿਲਾਂ ਹੀ ਕਰ ਦਿੱਤੀ। ਸਾਧ ਸੰਗਤ, ਮੈਂ ਬੇਨਤੀ ਕਰਾਂ, ਜੇ ਅੱਜ ਮਹਾਂਪੁਰਖਾਂ ਦੀ ਇਸ ਗੱਲ ਨੂੰ ਮੰਨ ਲਿਆ ਜਾਵੇ ਤੇ ਸ਼ਾਇਦ ਵੱਡੇ ਤੋਂ ਵੱਡੇ ਮਸਲੇ ਹੱਲ ਹੋ ਸਕਦੇ ਨੇ, ਸਰਕਾਰਾਂ ਜੇ ਇਸ ਗੱਲ ਨੂੰ ਫੋਲੋ ਕਰ ਲੈਣ। ਇੱਕ ਦਿਨ ਮਹਾਂਪੁਰਖਾਂ ਨੇ ਕਥਾ ਵਿੱਚ ਫਰਮਾਇਆ ਕਿ ਭਾਈ ਫਕੀਰੀ ਲਿਆਉਣੀ ਬੜੀ ਕਠਿਨ ਹੈ। ਫਕੀਰ ਇੱਕ ਪ੍ਰੇਮੀ ਦੇ ਘਰ ਕਦੇ ਵੀ ਠਹਿਰ ਕੇ ਅੰਨ, ਜਲ, ਬਸਤਰ, ਜਿਹੜਾ ਆਪਾਂ ਇਹ ਕਹੀਏ ਕਿ ਗ੍ਰਹਿਣ ਨਾ ਕਰੇ। ਇਸ ਤਰ੍ਹਾਂ ਮੋਹ ਦੀ ਪਕੜ ਪੈਦਾ ਹੋ ਜਾਂਦੀ ਹੈ, ਮੋਹ ਮਾਇਆ ਨਾ ਜਾਗ ਪੈਂਦੀ ਹੈ। ਇੱਕ ਦਿਨ ਸੰਤ ਜੀ ਮਹਾਰਾਜ ਪ੍ਰਸੰਨ ਮੁਖ ਸਦ ਉਪਦੇਸ਼ ਦੇ ਰਹੇ ਸੀ ਕਿ ਭਾਈ ਸ਼ੰਕਰ ਸਿੰਘ ਨੇ ਸਨਿਮਰ ਪੁੱਛਿਆ, ਪਾਤਸ਼ਾਹ, ਆਪ ਜੀ ਦੇ ਸਰੀਰ ਨੂੰ ਅਤਖੇਦ ਹੈ, ਪਰ ਆਪ ਫਿਰ ਵੀ ਪ੍ਰਸੰਨ ਚਿੱਤ ਹੋ। ਸਾਧ ਸੰਗਤ, ਬਾਬਾ ਅਤਰ ਸਿੰਘ ਜੀ ਮਹਾਂਪੁਰਖਾਂ ਨੇ ਫਰਮਾਇਆ, ਭਾਈ ਅਸੀਂ ਦੇਹ ਨਹੀਂ ਆ, ਅਸੀਂ ਤੇ ਆਤਮਾ ਹਾਂ। ਆਤਮਾ ਦੁੱਖ ਸੁੱਖ ਹਰਖ ਸ਼ੋਕ ਤੋਂ ਪਰੇ ਹੈ, ਸਦਾ ਚਿੱਤ ਸਤ ਚਿੱਤ ਆਨੰਦ ਰੂਪ ਹੈ, ਦੁੱਖ ਹੀ ਭਾਗੀ ਦੇਹ ਹੈ, ਅਸੀਂ ਦੇਹ ਅਸੀਂ ਦੇਹ ਨਹੀਂ ਹਾਂ। ਇਸ ਵਾਸਤੇ ਸਾਨੂੰ ਕੋਈ ਦੁੱਖ ਨਹੀਂ। ਆਤਮਾ ਇੱਕ ਹੈ, ਤੁਹਾਡੇ ਅਤੇ ਸਾਡੇ ਵਿੱਚ ਕੋਈ ਭੇਦ ਨਹੀਂ ਹੈ। ਦੇਹ ਦੀ ਮਨੌਤ ਦੇ ਕਾਰਨ ਹੀ ਦ્વੈਤ ਹੈ, ਦ્વੈਤ ਹੀ ਦੁੱਖ ਦਾ ਕਾਰਨ ਹੈ। ਇਸ ਸਮੇਂ ਸੰਤ ਜੀ ਮਹਾਰਾਜ ਨੇ ਫਰਮਾਇਆ ਸੀ, ਸਤਿਗੁਰੂ ਕਲਗੀਆਂ ਵਾਲੇ ਦੇ ਹੁਕਮ ਵਿੱਚ ਸਾਰੇ ਭਾਰਤ ਵਿੱਚ ਗੁਰਮਤਿ ਦਾ ਪ੍ਰਚਾਰ ਕੀਤਾ ਹੈ। ਲੱਖਾਂ ਨੇ ਅੰਮ੍ਰਿਤ ਛਕਿਆ, ਵੱਡੇ ਵੱਡੇ ਦੀਵਾਨ ਅਤੇ ਸੇਵਾ ਦੇ ਕੁੰਭ ਲੱਗੇ ਭਾਈ। ਕਿਸੇ ਨੇ ਸਾਡੇ ਚਿਹਰੇ ਵੱਲ ਵੇਖਿਆ, ਕਿਸੇ ਨੇ ਦਾੜ੍ਹੇ ਵੱਲ, ਕਿਸੇ ਨੇ ਅਤੁੱਟ ਚੌਂਕੜੀ ਵੱਲ, ਕਿਸੇ ਨੇ ਸ਼ਬਦ ਦੀ ਗੂੰਜ ਵੱਲ, ਪਰ ਤਤਸਾਰ ਵਸਤੂ ਗ੍ਰਹਿਣ ਕਰਨ ਵਾਸਤੇ ਪ੍ਰਸ਼ਨ ਕੇਵਲ ਛੇ ਵਿਅਕਤੀਆਂ ਨੇ ਹੀ ਕੀਤਾ ਹੈ। ਇਸ ਤਰ੍ਹਾਂ ਬਾਬਾ ਅਤਰ ਸਿੰਘ ਜੀ ਮਹਾਂਪੁਰਖਾਂ ਨੇ ਕਥਾ ਸਮੇਂ ਪ੍ਰਮਾਣਾ ਸਾਖੀਆਂ ਦੁਆਰਾ ਨਿਤਾ ਪ੍ਰਿਤ ਸਦ ਉਪਦੇਸ਼ ਦਿੰਦੇ, ਨਾਲ ਹੀ ਫਰਮਾਉਂਦੇ, ਭਾਈ ਕੁਝ ਪੁੱਛ ਲਓ, ਸ਼ੰਕਾ ਨਿਵਰਤ ਕਰ ਲਓ, ਫਿਰ ਨਾ ਕਹਿਣਾ ਸ਼ੰਕਾ ਰਹਿ ਗਈ। ਹੁਣ ਜੇ ਅੱਜ ਗੱਲ ਕਰੀਏ, ਸਾਡੇ ਵਰਗਾ ਕਥਾ ਸੁਣਾ ਦਿੰਦਾ ਹੈ, ਆਪ ਜੀ ਸੁਣ ਲੈਂਦੇ ਹੋ ਸਾਧ ਸੰਗਤ, ਪਰ ਸਵਾਲ ਜਵਾਬ ਇੱਕ ਦੂਜੇ ਨਾਲ ਗਿਆਨ ਵੰਡਣਾ, ਗਿਆਨ ਨੂੰ ਪੜਚੋਲਣਾ ਸਾਧ ਸੰਗਤ ਕੋਈ ਨਹੀਂ ਕਰਦਾ। ਪਰ ਮਹਾਂਪੁਰਖ ਹਮੇਸ਼ਾ ਕਹਿੰਦੇ ਹੁੰਦੇ ਸੀ, ਭਾਈ ਜੇ ਕਿਸੇ ਨੇ ਕੁਝ ਪੁੱਛਣਾ ਪੁੱਛ ਲਓ, ਜੇ ਸਾਨੂੰ ਕੁਝ ਦੱਸਣਾ ਚਾਹੁੰਦੇ ਹੋ ਤਾਂ ਵੀ ਦੱਸ ਦਿਓ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਸਤਿਗੁਰੂ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਤੇ ਸ਼ਹਿਜ਼ਾਦਪੁਰ ਵਾਲੀ ਰਾਜ ਮਾਤਾ ਅਨਿਆ ਰਾਣੀਆਂ ਦੀ ਸੰਗਰੂਰ ਤੋਂ ਪ੍ਰਾਰਥਨਾ ਪੱਤਰਕਾ ਆਈ ਤੇ ਆਪ ਜੀ ਨੇ ਕਹਿੰਦੇ ਜਵਾਬ ਦੇ ਦਿੱਤਾ। ਕਈ ਵਾਰ ਪੱਤਰਕਾ ਆਉਣ ਤੇ ਸੰਗਰੂਰ ਪੁੱਜ ਜਾਂਦੇ ਨੇ। ਰਾਜ ਦਰਬਾਰ ਦੇ ਪ੍ਰਸਾਦ ਵਿੱਚ ਰਿਹਾਇਸ਼ ਰੱਖੀ, ਜਨ ਸਧਾਰਨ ਨੂੰ ਆਉਣ ਦੀ ਖੁੱਲ੍ਹੀ ਆਗਿਆ ਦਿੱਤੀ ਤੇ ਸਾਧ ਸੰਗਤ ਇੱਥੇ ਗੁਰਪੁਰਬ ਵੀ ਮਨਾਇਆ ਗਿਆ। ਇਸ ਸਮੇਂ ਰਾਜ ਮਾਤਾ ਦੀ ਪ੍ਰਾਰਥਨਾ ਕਰਨ ਤੇ ਮਹਾਰਾਜ ਮਹਿੰਦਰ ਪ੍ਰਤਾਪ ਵਾਲੀਏ ਹਾਥਰਸ ਦੇ ਰਾਜਕੁਮਾਰ ਤੇ ਰਾਜਕੁਮਾਰੀ ਨੂੰ ਅੰਮ੍ਰਿਤ ਵੀ ਛਕਾਇਆ ਗਿਆ। ਸਰਦਾਰ ਗੁਰਵਿੰਦਰ ਸਿੰਘ ਦੀ ਪ੍ਰੇਮ ਭਰੀ ਪ੍ਰਾਰਥਨਾ ਪ੍ਰਵਾਨ ਕਰਕੇ ਸਿਵੀਏ ਜਾ ਵਿਰਾਜੇ ਅਤੇ ਨਾਲ ਹੀ ਹੁਕਮ ਦਿੱਤਾ, ਅਸੀਂ ਕਿਸੇ ਇਕੱਲੇ ਘਰ ਦਾ ਭੋਜਨ ਨਹੀਂ ਛਕਣਾ, ਦੋਨੋਂ ਸਮੇਂ ਸੇਵਕ ਭਿੱਖਿਆ ਕਰਕੇ ਲਿਆਉਣਗੇ। ਕਬੀਰ ਭਲੀ ਮਧੂਕਰੀ ਨਾਨਾ ਵਿਧ ਕੋ ਨਾਜ, ਦਾਵਾ ਕਾਹੂ ਨਹੀਂ ਵੱਡਾ ਦੇਸ਼ ਵੱਡ ਰਾਜ। ਯੋਗ ਵਸ਼ਿਸ਼ਟ ਦੀ ਕਥਾ ਸਮੇਂ ਅਨੁਸਾਰ ਹੁੰਦੀ, ਕਥਾ ਸਮੇਂ ਬਹੁਤ ਸਾਰੇ ਕੋਝ ਵੀ ਖੋਲ੍ਹਦੇ ਤੇ ਮਹਾਂਪੁਰਖਾਂ ਨੇ ਬਹੁਤ ਸਮਾਂ ਜਿਹੜਾ ਹੈ ਇੱਥੇ ਬਤੀਤ ਕੀਤਾ। ਇੱਦਾਂ ਉਹਨਾਂ ਦੇ ਜੀਵਨ ਵਿੱਚੋਂ ਆਪਾਂ ਪੜ੍ਹਦੇ ਹਾਂ। ਜੇ ਗੱਲ ਕਰੀਏ ਸਵਰਾਜ ਦੀ ਤਾਂ ਮਹਾਂਪੁਰਖਾਂ ਨੇ ਬਹੁਤ ਸਮਾਂ ਪਹਿਲਾਂ ਹੀ ਇਹ ਗੱਲ ਕਰ ਦਿੱਤੀ ਪਿਆਰਿਓ। ਜਿਹੜੀਆਂ ਚੀਜ਼ਾਂ ਅਸੀਂ ਅੱਜ ਕਰ ਰਹੇ ਹਾਂ ਤੇ ਮਹਾਂਪੁਰਖਾਂ ਨੇ ਬਹੁਤ ਸਮਾਂ ਪਹਿਲਾਂ ਹੀ ਉਹਨਾਂ ਚੀਜ਼ਾਂ ਨੂੰ ਜਿਹੜੀ ਹੈ ਤਰਜੀਹ ਦਿੱਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।